ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਅਤੇ ਤਰਨਤਾਰਨ ਦੀ ਹੱਦ ਤੇ ਆਖਰੀ ਪਿੰਡ ਬੰਡਾਲੇ ਵਿੱਚ ਅਸੀਂ ਮੌਜੂਦ ਹੈਗੇ ਆ। ਸਤਲੁਜ ਦਰਿਆ ਦੇ ਵਿੱਚ ਆਏ ਹੜ੍ਹਾਂ ਨੇ ਜਿੱਥੇ ਵੱਡੀ ਤਬਾਹੀ ਮਚਾਈ ਸੀਗੀ, ਉਸ ਤੋਂ ਬਾਅਦ ਜਿਹੜਾ ਭਿਆਨਕ ਮੰਜ਼ਰ ਸਾਹਮਣੇ ਦੇਖਣ ਨੂੰ ਮਿਲ ਰਿਹਾ। ਤੁਸੀਂ ਮੇਰੇ ਮਗਰ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ ਪਿੰਡਾਂ ਦੇ ਵਿੱਚ ਬਣੇ ਹੋਏ ਨੇ, ਕਿਉਂਕਿ ਕਿਸਾਨਾਂ ਦਾ ਪੁੱਤਾਂ ਵਾਂਗੂ ਪਾਲਿਆ ਹੋਇਆ ਝੋਨਾ ਜਿਹੜਾ ਉਹ ਅੱਜ ਹੜ੍ਹਾਂ ਦੀ ਮਾਰ ਹੇਠ ਆ ਗਿਆ ਹੈਗਾ। ਹੜ੍ਹਾਂ ਦੇ ਨਾਲ ਜਿਹੜਾ ਪ੍ਰੋਪਰ ਤੌਰ ਤੇ ਖਤਮ ਹੋ ਚੁੱਕਾ ਹੈਗਾ ਸਾਰੀਆਂ। ਜੇਕਰ ਆਪਾਂ ਕਿਸਾਨਾਂ ਦੀ ਗੱਲ ਕਰਦੇ ਹਾਂ ਤਾਂ ਕਿਸਾਨਾਂ ਵੱਲੋਂ ਲਗਾਤਾਰ ਸਪਰੇਆਂ ਕਰਨ ਤੋਂ ਬਾਅਦ ਜਿਹੜਾ ਪੱਕਣ ਦੀ ਕਗਾਰ ਤੇ ਖੜਾ ਝੋਨਾ ਸੀਗਾ, ਅੱਜ ਉਹ ਪਾਣੀ ਨਾਲ ਜਿਹੜਾ ਹੈਗਾ ਕੱਖੋਂ ਹੌਲਾ ਹੋ ਚੁੱਕਾ ਹੈਗਾ, ਗਲ ਸੜ ਰਿਹਾ ਹੈਗਾ, ਗਲ ਚੁੱਕਾ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਇਹ ਪਿੰਡ ਬੰਡਾਲੇ ਦੀਆਂ ਤਸਵੀਰਾਂ ਨੇ, ਕਿਉਂਕਿ ਇਸ ਝੋਨੇ ਨੂੰ ਮਹਿਜ ਦਸ ਦਿਨ ਬਾਅਦ ਇਸ ਦੀ ਕਟਾਈ ਕਰਨੀ ਸੀਗੀ, ਪਰ ਹੜ੍ਹਾਂ ਨੇ ਵੱਡੀ ਜਿਹੜੀ ਹੈਗੀ ਆ ਤਬਾਹੀ ਮਚਾ ਦਿੱਤੀ ਹੈਗੀ ਆ। ਪਿੰਡਾਂ ਦੇ ਵਿੱਚ ਵੀ ਜਿਹੜੇ ਹਾਲਾਤ ਬਹੁਤ ਖਤਰਨਾਕ ਦੇਖਣ ਨੂੰ ਮਿਲ ਰਹੇ ਨੇ, ਕਿਉਂਕਿ ਲੋਕ ਘਰੋਂ ਬੇਘਰ ਹੋ ਚੁੱਕੇ ਸੀਗੇ। ਨਾਲ ਦੀ ਨਾਲ ਲੋਕਾਂ ਦਾ ਪਸ਼ੂਆਂ ਦਾ ਵੱਡਾ ਨੁਕਸਾਨ ਹੋ ਚੁੱਕਾ, ਫਸਲਾਂ ਦਾ ਵੱਡਾ ਨੁਕਸਾਨ ਹੋ ਚੁੱਕਾ, ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀਗਾ ਤੇ ਘਰਾਂ ਦੇ ਜਿਹੜੇ ਹੈਗੀਆਂ ਛੱਤਾਂ ਡਿੱਗ ਸੀਗੀਆਂ। ਛੱਤਾਂ ਡਿੱਗਣ ਤੋਂ ਬਾਅਦ ਜਿਹੜੀਆਂ ਕੰਧਾਂ ਅਤੇ ਉਹਨਾਂ ਦੀਆਂ ਅ, ਤਰੇੜਾਂ ਆ ਗਈਆਂ ਸੀਗੀਆਂ। ਸਾਡੇ ਨਾਲ ਇੱਥੇ ਅ, ਪਿੰਡ ਵਾਸੀ ਮੌਜੂਦ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਹਾਲਾਤ ਕਿਹੋ ਜਿਹੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੋ ਜਿਹੇ ਹਾਲਾਤ ਨੇ ਪਿੰਡਾਂ ਦੇ ਬਣੇ ਹੋਏ, ਕਿਉਂਕਿ ਹੜ੍ਹਾਂ ਦਾ ਹੁਣ ਪਾਣੀ ਉਤਰ ਗਿਆ ਹੈਗਾ ਤੇ ਕਿਹੋ ਜਿਹਾ ਮੰਜ਼ਰ ਜਿਹੜਾ ਭਿਆਨਕ ਦੇਖਣ ਨੂੰ ਮਿਲ ਰਿਹਾ?
ਹਾਲਾਤ ਆ ਜਿਹੜੇ ਤੁਹਾਡੇ ਸਾਹਮਣੇ ਹੀ ਆ, ਕੋਈ ਦੱਸਣ ਦੀ ਇਹਦੇ ਵਿੱਚ ਲੋੜ ਨਹੀਂ ਗੀ। ਬੜੇ ਬਦ ਤੋਂ ਬੱਤਰ ਜਿਹੜੇ ਹਾਲਾਤ ਬਣੇ ਆ। ਝੋਨੇ ਦੇਖ ਲਓ ਤੁਸੀਂ, ਸਾਰੇ ਲੋਕਾਂ ਨੇ ਇਹਦੇ ਤੇ ਖਰਚਾ ਕਰਤਾ ਸੀ, ਪੰਦਰਾਂ ਤੋਂ ਵੀਹ ਵੀਹ ਹਜ਼ਾਰ ਰੁਪਇਆ ਕਿੱਲਾ ਖਰਚਾ ਕਰਤਾ ਸੀ, ਤੇ ਝੋਨਾ ਜਦੋਂ ਵੱਢਣ ਦੀ ਵਾਰੀ ਆਈ ਆ ਇਹ ਵੇਖ ਲਓ ਕੀ ਹਾਲਾਤ ਇਹਨਾਂ ਝੋਨਿਆਂ ਦੇ ਬਣ ਗਏ ਆ। ਇਹ ਸਾਨੂੰ ਜਿਹੜੇ ਵੱਢਣੇ ਮਨਜ਼ੂਰ ਨਹੀਂ ਹੋਏ, ਇਹ ਪਾਣੀ ਨੇ ਸਾਰੇ ਹੀ ਤਬਾਹ ਕਰਤੇ ਆ। ਸੱਤਰ ਤੋਂ ਅੱਸੀ ਨੱਬੇ ਹਜ਼ਾਰ ਤੱਕ ਕਿੱਲੇ ਦਾ ਝੋਨਾ ਨਿਕਲਣਾ ਸੀ ਤੇ ਵੀਹ ਵੀਹ ਹਜ਼ਾਰ ਉੱਤੇ ਲੱਗ ਗਿਆ ਸੀ, ਲੱਖ ਸਵਾ ਲੱਖ ਨੂੰ ਪਹੁੰਚ ਗਿਆ ਕਿੱਲਾ। ਲੱਖ ਰੁਪਈਆ ਜੇ ਮੋਟਾ ਜਿਹਾ ਮੰਨ ਲਈਏ ਤੇ ਕਿੱਲੇ ਦਾ ਇੱਕ ਜ਼ਿਮੀਂਦਾਰ ਦਾ ਨੁਕਸਾਨ ਆ। ਪੰਜਾਂ ਕਿੱਲਿਆਂ ਵਾਲੇ ਦਾ ਪੰਜ ਲੱਖ ਦਾ, ਵੀਹਾਂ ਵਾਲਿਆਂ ਦਾ ਵੀਹ ਲੱਖ ਦਾ ਤੇ ਪੰਜਾਹ ਕਿੱਲਿਆਂ ਵਾਲੇ ਦਾ ਪੰਜਾਹ ਲੱਖ ਦਾ, ਕਿਉਂਕਿ ਜਿੰਨੀ ਕਿਸੇ ਦੀ ਪੂੰਜੀ ਉਹਨੇ ਉਸ ਹਿਸਾਬ ਨਾਲ ਹੀ ਕੰਮ ਵੀ ਉਸ ਹਿਸਾਬ ਨਾਲ ਵਿੱਢਿਆ ਹੁੰਦਾ। ਪੰਜਾਂ ਕਿੱਲਿਆਂ ਵਾਲੇ ਦੀ ਹੋ ਸਕਦਾ ਪੰਜ ਸੱਤ ਲੱਖ ਦੀ ਲਿਮਟ ਹੋਵੇ ਤੇ ਪੰਜਾਹ ਕਿੱਲਿਆਂ ਵਾਲੀ ਦੀ ਹੋ ਸਕਦਾ ਕਰੋੜ ਦੀ ਹੋਵੇ। ਸੋ ਇਹ ਉਹਨਾਂ ਹੀ ਉਹਦੇ ਉਹਦੇ ਉੱਤੇ ਜਿਹੜਾ ਵਾ ਬੋਝ ਪੈ ਜਾਂਦਾ ਵਾ ਜਿੰਨਾ ਕਿ ਮਤਲਬ ਨੁਕਸਾਨ ਹੋਇਆ ਵਾ।
ਇਹਦੇ ਨਾਲ ਬਹੁਤ ਕ- ਫਸਲਾਂ ਦਾ ਤਾਂ ਬਹੁਤ ਵੱਡਾ ਨੁਕਸਾਨ ਹੋ ਚੁੱਕਾ, ਜਿਸ ਦੀ ਭਰਪਾਈ ਵੀ ਜਿਹੜੀ ਨਹੀਂ ਕੀਤੀ ਜਾ ਸਕਦੀ। ਤੇ ਜੇਕਰ ਆਪਾਂ ਗੱਲ ਕਰਦੇ ਹੈਗੇ ਘਰਾਂ ਦੇ ਗੱਲ ਕਰਦੇ ਹੈਗੇ ਆ, ਘਰਾਂ ਦੇ ਅਤੇ ਪਸ਼ੂਆਂ ਦੇ ਹਾਲਾਤ ਕਿਹੋ ਜਿਹੇ ਨੇ?
ਵੇਖੋ ਜੀ, ਘਰਾਂ ਦੇ ਵਿੱਚ ਤਕਰੀਬਨ ਹੀ ਆ ਜਿਹੜਾ ਸੱਤਰ ਤੋਂ ਅੱਸੀ ਪਰਸੈਂਟ ਘਰਾਂ 'ਚ ਪਾਣੀ ਆ ਇਹ ਵੜ ਗਿਆ ਸੀ।
ਕੁਝ ਚੁਣਿੰਦਾ ਘਰ ਆ ਜਿਹੜੇ ਬਚੇ ਸੀ, ਨਹੀਂ ਤੇ ਕਈਆਂ ਨੇ ਨਵੇਂ ਘਰ ਇਸ ਵਾਰ ਬਣਾਏ ਸੀ, ਉਹਨਾਂ 'ਚ ਵੀ ਪਾਣੀ ਵੜ ਗਿਆ ਤੇ ਬਹੁਤ ਘਰਾਂ ਦਾ ਨੁਕਸਾਨ, ਤਰੇੜਾਂ ਪੈ ਗਈਆਂ, ਕਈਆਂ ਦੇ ਕਮਰੇ ਕੱਚੇ ਡਿੱਗ ਵੀ ਪਏ। ਇੱਕ ਬਾਰਿਸ਼ ਉਦੋਂ ਬਹੁਤ ਜ਼ਿਆਦਾ ਹੁੰਦੀ ਰਹੀ, ਥੱਲੇ ਪਾਣੀ, ਉੱਤੋਂ ਬਾਰਿਸ਼ ਹੁੰਦੀ ਰਹੀ, ਕੋਈ ਕੱਚਾ ਕਮਰਾ ਜਿਨ੍ਹਾਂ ਦੇ ਬ- ਆਪਣਾ ਗਾਡਰ ਬਾਲਿਆਂ ਵਾਲੇ ਇਹੋ ਜਿਹਾ ਨਾ ਜਿਹੜਾ ਚੋਇਆ ਨਾ ਹੋਵੇ। ਤੇ ਬਹੁਤ ਹੀ ਮਾੜੇ ਹਾਲਾਤ ਉਦੋਂ ਉਸ ਦਿਨਾਂ ਦੇ ਵਿੱਚ ਰਹੇ ਆ ਜਦੋਂ ਇਹ ਹੜ੍ਹ ਆਏ ਸੀ, ਤੇ ਘਰਾਂ ਦਾ ਵੀ ਨੁਕਸਾਨ ਹੋਇਆ, ਪਸ਼ੂ ਵੀ ਕਈਆਂ ਦੇ ਮਰ ਗਏ ਆ। ਇੱਥੇ ਇੱਕ ਸਾਡਾ ਵੀਰ ਆ, ਉਹਦੀ ਮੱਝ ਸੀ, ਸੱਪ ਲੜ ਕੇ ਮਰ ਗਈ। ਜਿਹੜੇ ਥੋੜੀਆਂ ਥੋੜੀਆਂ ਜ਼ਮੀਨਾਂ ਵਾਲੇ ਕਿਸਾਨ ਆ, ਉਹ ਨੁਕਸਾਨ ਹੋ ਗਿਆ ਤੇ ਨਾਲ ਜਿਹੜੇ ਪਸ਼ੂਆਂ ਦਾ ਨੁਕਸਾਨ ਹੋ ਜੇ, ਇਹ ਬਹੁਤ ਜ਼ਿਆਦਾ ਜਿਹੜੀ ਆਰਥਿਕ ਤੰਗੀ ਦਾ ਸਾਹਮਣਾ ਫਿਰ ਉਹ ਬੰਦੇ ਨੂੰ ਕਰਨਾ ਪੈਂਦਾ। ਫਿਰ ਉਹੀ ਬੰਦਾ ਜਾਣਦਾ ਕਿ ਕਿੱਦਾਂ ਅੱਗੇ ਜ਼ਿੰਦਗੀ ਨੂੰ ਸਰਵਾਈਵ ਕਿੱਦਾਂ ਕਰਨਾ।
ਜੇ ਆਪਾਂ ਗੱਲ ਕਰਦੇ ਹੈਗੇ ਹੜ੍ਹਾਂ ਦੀ ਗੱਲ ਕਰਦੇ, ਜਦੋਂ ਹੜ੍ਹ ਆਏ ਸੀਗੇ ਉਸ ਟਾਈਮ ਤੇ ਇਹ ਜਿਹੜਾ ਪਿੰਡ ਦਾ ਜਿਹੜਾ ਸੰਪਰਕ ਜਿਹੜਾ ਚਾਰ ਚੁਫੇਰੋਂ ਟੁੱਟ ਜਾਂਦਾ ਹੈਗਾ। ਇਸ ਨਾ ਤਾਂ ਇੱਥੇ ਕੋਈ ਸੜਕੀ ਆਵਾਜਾਈ ਰਹਿ ਜਾਂਦੀ ਹੈਗੀ ਆ, ਨਾ ਹੀ ਇਸ ਜਗ੍ਹਾ ਤੇ ਕੋਈ ਪਿੱਛੋਂ ਜੇ ਆਪਾਂ ਗੱਲ ਕਰਦੇ ਕਾਫੀ ਲੰਮਾ ਜਿਹੜਾ ਅਹ, ਸ- ਬੰਨਾਂ ਤੋਂ ਇਹਦਾ ਅੰਦਰ ਆਉਣਾ ਪੈਂਦਾ ਹੈਗਾ, ਕਿਸ਼ਤੀਆਂ ਰਾਹੀਂ ਆ ਸਕਦੇ ਹੈਗੇ ਆ। ਉਸ ਟਾਈਮ ਤੇ ਜਿਹੜਾ ਸਰਕਾਰ ਵੱਲੋਂ ਕੋਈ ਪ੍ਰਬੰਧ ਕੀਤੇ ਗਏ ਸੀ ਕਿਸ ਤਰ੍ਹਾਂ?
ਵੇਖੋ ਜੀ, ਸਰਕਾਰ ਵੱਲੋਂ ਪ੍ਰਬੰਧ ਚਲੋ ਇੱਕ ਸਾਨੂੰ ਬੋਟ ਦਿੱਤੀ ਗਈ ਸੀ ਸਾਡੇ ਪਿੰਡ ਨੂੰ ਇੱਕ, ਬਾਕੀ ਸੰਸਥਾਵਾਂ ਵਾਲੇ ਵੀਰਾਂ ਨੇ ਬਹੁਤ ਜਿਹੜੀ ਇੱਥੇ ਮਿਹਨਤ ਤੇ ਮੁਸ਼ੱਕਤ ਕੀਤੀ ਆ, ਕਿਉਂਕਿ ਸਾਡਾ ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਵਾ, ਇਹ ਫਿਰੋਜ਼ਪੁਰ ਸ਼ਹਿਰੀ ਹਲਕੇ ਦਾ ਪਿੰਡ ਆ ਬੰਡਾਲਾ ਤੇ ਲਾਸਟ ਪਿੰਡ ਆ ਫਿਰੋਜ਼ਪੁਰ ਜ਼ਿਲ੍ਹੇ ਦਾ, ਤੇ ਸਾਡਾ ਫਿਰੋਜ਼ਪੁਰ ਜ਼ਿਲ੍ਹੇ ਨਾਲ ਕੰਟੈਕਟ ਆ ਜਿਹੜਾ ਉਹ ਟੁੱਟ ਗਿਆ ਸੀ, ਕਿਉਂਕਿ ਪਾਣੀ ਇੱਧਰ ਬਹੁਤ ਜ਼ਿਆਦਾ ਸੀ ਬੰਨਾਂ ਤੇ ਦੋਹਾਂ ਪਾਸੇ ਹੀ। ਜੇ ਸਾਡੇ ਨਾਲ ਕੋਈ ਸੇਵਾਦਾਰ ਸੰਸਥਾ ਵਾਲੇ ਵੀਰ ਆਉਂਦੇ ਰਹੇ ਤੇ ਸਾਨੂੰ ਇੱਧਰੋਂ ਆ ਕੇ ਉਹ ਮਿਲਦੇ ਰਹੇ ਪੁਲ ਤੋਂ ਵਾਇਆ ਕੋਟ ਬੁੱਢਾ, ਪੱਟੀ, ਤਰਨ ਤਾਰਨ। ਇੱਧਰੋਂ ਬਹੁਤ ਜਿਹੜੇ ਸੇਵਾਦਾਰਾਂ ਨੇ ਸਾਡੇ ਪਿੰਡ ਆ ਕੇ ਸੇਵਾ ਪਹੁੰਚਾਈ ਆ, ਸੁੱਕੀਆਂ ਰਸਤਾਂ, ਅਚਾਰ ਵਗੈਰਾ ਜਿੰਨਾ ਵੀ ਹੋ ਸਕਿਆ, ਜਿੰਨੀ ਕਿਸੇ ਦੀ ਸਮਰੱਥਾ ਸੀ, ਤੇ ਉਹਨਾਂ ਨੇ ਆ ਕੇ ਸਾਡੀ ਜਿਹੜੀ ਸੇਵਾ ਵਾ ਇੱਥੇ ਪਿੰਡ ਵਾਸੀਆਂ ਦੀ ਕੀਤੀ। ਹੁਣ ਵੀ ਆਉਂਦੇ ਆ, ਜੇ ਕੋਈ ਰਸਤ ਲੈ ਕੇ ਆਉਂਦਾ ਬਹੁਤ ਬਹੁਤ ਦੂਰ ਤੋਂ, ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚੋਂ ਵੀ ਤੇ ਪੰਜਾਬ ਤੋਂ ਬਾਹਰੋਂ ਵੀ ਸਟੇਟਾਂ ਚੋਂ, ਐਮਪੀ, ਯੂਪੀ, ਰਾਜਸਥਾਨ, ਦਿੱਲੀ, ਆ ਗਿਣਾ ਨਹੀਂ ਸਕਦੇ ਅਸੀਂ ਕਿੱਥੋਂ ਕਿੱਥੋਂ ਬਾਹਰਲੇ ਦੇਸ਼ਾਂ ਦੇ ਵਿੱਚੋਂ ਵੀ ਲੋਕਾਂ ਨੇ ਜਿਹੜੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਆ। ਅੱਗੇ ਵੀ ਸਾਡੇ ਨਾਲ ਜਿਹੜਾ ਉਹਨਾਂ ਵਾਅਦਾ ਕੀਤਾ ਵਾ, ਕਿਉਂਕਿ ਇਹ ਜਿਹੜੀ ਆ ਇਹ ਥੋੜੇ ਟਾਈਮ ਦੀ ਲੋੜ ਆ ਕਿ ਮੰਨ ਲਓ ਸੌਦਾ ਸੁਦਾ, ਕਿਉਂਕਿ ਆਪਾਂ ਸਾਰਾ ਝੋਨਾ ਵੇਚ ਕੇ ਸੌਦਾ ਤਾਂ ਲੈ ਹੀ ਨਹੀਂ ਲੈਣਾ, ਹੋਰ ਵੀ ਬੜੇ ਕੰਮ ਕਰਨ ਵਾਲੇ ਹੁੰਦੇ ਆ। ਸੋ ਪੈਲੀਆਂ ਖਰਾਬ ਹੋ ਜਾਣੀਆਂ, ਉਹ ਪੱਧਰੀਆਂ ਕਰਨੀਆਂ ਪੈਣੀਆਂ, ਕਣਕ ਬੀਜਣੀ ਆ, ਬੀਜ ਚਾਹੀਦਾ, ਖਾਦ ਚਾਹੀਦਾ, ਤੇਲ ਚਾਹੀਦੀ ਆ। ਅੱਗੇ ਜਾ ਕੇ ਹੁਣ ਤੋਂ ਲੈ ਕੇ ਨੌਂ ਮਹੀਨਿਆਂ ਨੂੰ ਕਿਸਾਨ ਕੋਲ ਪੈਸੇ ਆਉਣੇ ਆ, ਮਈ ਦੇ ਵਿੱਚ ਕਣਕ ਵੱਢੀ ਜਾਣੀ ਆ, ਫੇਰ ਉਹ ਪਤਾ ਲੱਗਣਾ ਆਉਣੇ ਆ ਕਿ ਨਹੀਂ ਆਉਣੇ, ਕਿ ਕਿੰਨੇ ਆੜ੍ਹਤੀ ਦੇ ਦੇਣ ਵਾਲੇ ਬਣ ਜਾਣੇ ਆ। ਸੋ ਇਹ ਲੰਮਾ ਸਮਾਂ ਵਾ। ਸੋ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਅਸੀਂ ਤੁਹਾਡੀ ਮਦਦ ਪੂਰੀ ਕਰਾਂਗੇ ਸੰਸਥਾਵਾਂ ਨੇ, ਕਿ ਤੁਹਾਡੀ ਕਣਕ ਵਗੈਰਾ ਬਿਜਾਵਾਂਗੇ, ਤੁਹਾਡੀ ਪੂਰੀ ਜਿਹੜੀ ਬਾਂਹ ਫੜਾਂਗੇ।
ਜੇਕਰ ਆਪਾਂ ਅ, ਸੰਸਥਾਵਾਂ ਦੀ ਗੱਲ ਕਰਦੇ ਹਾਂ, ਸੰਸਥਾਵਾਂ ਨੇ ਵੱਡੀ ਪੱਧਰ ਤੇ ਜਿਹੜੇ ਇੱਥੋਂ ਜਿਹੜੇ ਹੜ੍ਹ ਪੀੜਤ ਲੋਕ ਸੀ ਉਹਨਾਂ ਦੀ ਮਦਦ ਕੀਤੀ ਹੈਗੀ ਆ, ਉਹਨਾਂ ਦੇ ਅ, ਜਿਹੜੀ ਹੈਗੀ ਆ ਉਹਨਾਂ ਰ- ਘਰਾਂ ਤੱਕ ਰਾਹਤ ਸਮੱਗਰੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਉਹ ਬੇੜੀਆਂ ਰਾਹੀਂ ਉਹਨਾਂ ਨੂੰ ਬਾਹਰ ਕੱਢਣ ਦੀ ਵੀ ਕੋਸ਼ਿਸ਼ ਕੀਤੀ ਗਈ ਆ। ਹੁਣ ਕੀ ਸੰਸਥਾ ਨੂੰ ਅਪੀਲ ਕਰਨਾ ਚਾਹੁੰਦੇ ਹੋ ਕਿ ਪਾਣੀ ਲਹਿ ਚੁੱਕਿਆ ਹੈਗਾ, ਪਾਣੀ ਲਹਿਣ ਤੋਂ ਬਾਅਦ ਜਿਹੜੇ ਹੈਗੇ ਆ ਜਿਹੜੇ ਅ, ਜ਼ਮੀਨਾਂ ਹੈਗੀਆਂ, ਜ਼ਮੀਨਾਂ 'ਚ ਰੇਤਾ ਭਰ ਗਈ ਹੋਣੀ ਕਈ ਜਗ੍ਹਾ ਤੇ, ਕਈ ਜਗ੍ਹਾ ਤੇ ਜ਼ਮੀਨਾਂ 'ਚ ਖੱਡੇ ਪੈ ਗਏ ਹੋਣੇ, ਉਸ ਤੋਂ ਬਾਅਦ ਅ, ਕੀ ਬਿਜਾਈ ਆ ਗਈ ਹੈ ਕਣਕ ਦੀ, ਉਹ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਉਹ ਅ, ਜਿਹੜੀ ਹੈਗੀ ਹੈ ਇਹਨਾਂ ਹੜ੍ਹ ਪੀੜਤਾਂ ਨੂੰ ਮੁਹੱਈਆ ਕਰਵਾ ਸਕਣ?
ਵੇਖੋ ਜੀ, ਹੁਣ ਤਾਂ ਅਪੀਲ ਇਹੀ ਹੈ ਕਿ ਇੱਥੇ ਆ ਕੇ, ਹੁਣ ਤਾਂ ਕੋਈ ਵੀ ਆ ਸਕਦਾ ਕਿਉਂਕਿ ਰਸਤੇ ਸਾਰੇ ਚਾਲੂ ਹੋ ਗਿਆ, ਤੇ ਆ ਕੇ ਇੱਥੇ ਸਰਵਾ ਕਰਨ, ਸਾਰੇ ਪਿੰਡ ਦੇ ਵਿੱਚ ਵੇਖਣ, ਜਿਨ੍ਹਾਂ ਦਾ ਘਰਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਉਸ ਹਿਸਾਬ ਨਾਲ ਉਹਨਾਂ ਦੇ ਘਰਾਂ ਦੇ ਨੁਕਸਾਨ ਦੇ ਮਤਲਬ ਕਿ ਬਣਦੀ ਜੋ ਵੀ ਸਹਾਇਤਾ ਕੀਤੀ ਜਾਵੇ। ਜੇ ਕਿਸੇ ਦਾ ਪਸ਼ੂ ਡੰਗਰ ਦਾ ਨੁਕਸਾਨ ਹੋਇਆ ਉਹ ਕੀਤੀ ਜਾਵੇ। ਤੇ ਜਿੱਦਾਂ ਝੋਨੇ ਤਾਂ ਤਕਰੀਬਨ ਸਾਰੇ ਮਰ ਗਏ ਆ, ਇਹਦੇ ਵਿੱਚ ਹੁਣ ਅੱਗੇ ਕਣਕ ਬੀਜਣ ਵਾਸਤੇ ਬੀਜ ਦੀ ਤੇ ਖਾਦ ਦੀ, ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਡੀਜ਼ਲ ਦੀ ਲੋੜ ਆ। ਕਿਸੇ ਨੇ ਵੀ ਮਾਰਕੀਟ ਦੇ ਵਿੱਚੋਂ ਕਿਸਾਨ ਨੂੰ ਨਹੀਂ ਮਤਲਬ ਇਹ ਚੀਜ਼ ਮਿਲਣੀ, ਛੋਟੇ ਕਿਸਾਨ ਨੂੰ ਤਾਂ ਬਿਲਕੁਲ ਨਹੀਂ ਮਿਲਣੀ, ਕਿਸੇ ਨੇ ਦੁਕਾਨ ਤੇ ਨਹੀਂ ਚੜਨ ਦੇਣਾ। ਜਦੋਂ ਪਹਿਲਾਂ ਪੈਸੇ ਕਿਸੇ ਦੇ ਦੇਣੇ ਹੋਣ ਨਾ, ਫਿਰ ਦੂਜੀ ਵਾਰ ਕੋਈ ਦਰਵਾਜ਼ੇ ਤੇ ਨਹੀਂ ਚੜਨ ਦਿੰਦਾ।
ਉਹ ਮੈਂ ਗੱਲ ਤਾਂ ਟੋਕਣ ਲੱਗਾ, ਗੱਲ ਲੱਗਾ ਟੋਕਣ, ਸ਼ਾਹੂਕਾਰ ਦਾ ਸਿਰ ਤੇ ਦੋ ਹਜ਼ਾਰ ਤੇਈ ਵਾਲਾ ਦੇ ਕਰਜ਼ਾ ਨਹੀਂ ਲੱਥਾ ਸੀਗਾ, ਅੱਜ ਫੇਰ ਸ਼ਾਹੂਕਾਰ ਦਾ ਸਿਰ ਤੇ ਕਰਜ਼ਾ ਚੜ ਗਿਆ ਹੈਗਾ।
ਹਾਂਜੀ ਹਾਂਜੀ,
ਉਸ ਕਰਜ਼ੇ ਨੂੰ ਲੈ ਕੇ ਜਿਹੜਾ ਅੱਜ ਸ਼ਾਹੂਕਾਰ ਵੀ ਹੈਗਾ ਹੱਥ ਪਿੱਛੇ ਖਿੱਚੇਗਾ।
ਬਿਲਕੁਲ ਜੀ, ਉਹ ਉਹਨਾਂ ਨੇ ਤਾਂ ਵਿਆਜ ਲਾ ਕੇ ਜਿਹੜਾ ਪੈਸਾ ਵਾ ਉਹ ਅੱਗੇ ਡਬਲ ਹੁੰਦਾ ਜਾਣਾ ਵਿਆਜ ਲੱਗ ਲੱਗ ਕੇ ਪੈਸਾ, ਕਿਉਂਕਿ ਆਮਦਨ ਕਿਤੋਂ ਜਾਣੀ ਨਹੀਂ। ਆਮਦਨ ਜਾਣੀ ਸੀ ਜੇ ਕੋਈ ਫਸਲ ਵੱਢ ਕੇ ਸੁੱਟ ਦੇ, ਉਹ ਹੁਣ ਫਸਲ ਜਾਣੀ ਨਹੀਂ ਗੀ, ਫਸਲ ਜਾਣੀ ਆ ਜਾ ਕੇ ਅਪ੍ਰੈਲ ਮਈ ਚ। ਓਨਾ ਚਿਰ ਨੂੰ ਇਹ ਰਕਮਾਂ ਜਿਹੜੀਆਂ ਬਹੁਤ ਵੱਡੀਆਂ ਬਣ ਜਾਣੀਆਂ ਸਾਰੇ ਕਿਸਾਨਾਂ ਦੀਆਂ। ਤੇ ਇੱਕ ਜਿਹੜੀਆਂ ਕੋਈ ਵੀ ਬਿਜ਼ਨਸਮੈਨ ਬੰਦਾ ਹੁੰਦਾ ਉਹ ਵੀ ਕਰਜ਼ਾ ਲੈ ਕੇ ਆਪਦਾ ਬਿਜ਼ਨਸ ਚਲਾਉਂਦਾ ਵਾ। ਇਦਾਂ ਹੀ ਜਿਹੜੀ ਖੇਤੀਬਾੜੀ ਹੈ ਸਾਡੀ, ਇਹਦੇ ਤੇ ਵੀ ਸਾਡੀਆਂ ਕੇਸੀਸੀ ਲਿਮਟਾਂ ਚੱਲਦੀਆਂ ਵਾ, ਕੇਸੀਸੀ ਕਹਿ ਦਿੰਦੇ ਜਿਹਨੂੰ ਆਪਾਂ ਲਿਮਟ ਕਹਿ ਦਿੰਦੇ ਆ। ਉਹ ਲਿਮਟ ਬਣਾਈ ਹੁੰਦੀ ਆ ਕਿ ਛੇ ਮਹੀਨਿਆਂ ਬਾਅਦ ਆਪਾਂ ਉਹਦਾ ਵਿਆਜ ਤਾਰਦੇ ਆ, ਝੋਨਾ ਵੱਢ ਕੇ ਜਾਂ ਕਣਕ ਵੱਢ ਕੇ। ਹੁਣ ਝੋਨਾ ਤਾਂ ਸਾਨੂੰ ਵੱਢਣ ਤੱਕ ਤਾਂ ਜੇ ਅਸੀਂ ਪਹੁੰਚੇ ਨਹੀਂ, ਸਾਡਾ ਬਰਬਾਦ ਹੋ ਗਿਆ। ਇਹ ਜਿਹੜੀਆਂ ਲਿਮਟਾਂ ਤੋਂ ਵੀ ਲੋਕਾਂ ਨੇ ਡਿਫਾਲਟਰ ਹੋ ਜਾਣਾ ਵਾ। ਜੇ ਸਰਕਾਰ ਸਾਡੀ ਮਦਦ ਕਰਨਾ ਚਾਹੁੰਦੀ ਆ, ਪੰਜਾਬ ਸਰਕਾਰ, ਕੇਂਦਰ ਸਰਕਾਰ, ਤੇ ਸਾਡੀਆਂ ਬੈਂਕਾਂ ਦੇ ਵਿੱਚੋਂ ਸਟੇਟਮੈਂਟਾਂ ਲਓ, ਸਾਡੀਆਂ ਜਿੰਨਾ ਲਿਮਟਾਂ ਦਾ ਵਿਆਜ ਬਣਦਾ ਸਿੱਧੀ ਸਟੇਟਮੈਂਟ ਲੈ ਕੇ ਸਿੱਧਾ ਬੈਂਕ 'ਚ ਪੈਸਾ ਜਮ੍ਹਾਂ ਕਰਾਓ। ਇੱਕ ਤਾਂ ਸਾਡਾ ਵਿਆਜ ਤਾਰੋ, ਅਸੀਂ ਡਿਫਾਲਟਰ ਹੋਣ ਤੋਂ ਬਚੀਏ, ਸਾਡੇ ਸਿਬਲ ਨਾ ਖਰਾਬ ਹੋਣ ਤੇ ਸਾਡਾ ਸਰਕਲ ਜਿਹੜਾ ਅੱਗੇ ਚੱਲਦਾ ਰਹੇ, ਸਾਡਾ ਭਾਰ ਘਟ ਜਾਵੇ। ਨਹੀਂ ਤੇ ਇਹ ਬੋਝ ਆ ਜਿਹੜਾ ਆਉਣ ਵਾਲੇ ਸਾਲ ਤੱਕ ਵੱਧ ਕੇ ਇਸ ਤੋਂ ਵੀ ਡਬਲ ਹੋ ਜਾਣਾ ਵਾ।
ਬਿਲਕੁਲ, ਹਾਲਾਤ ਜਿਹੜੇ ਪਿੰਡਾਂ ਦੇ ਬੜੇ ਖਤਰਨਾਕ ਬਣੇ ਹੋਏ ਨੇ, ਕਿਉਂਕਿ ਜਿਹੜੇ ਦੋ ਹਜ਼ਾਰ ਤੇਈ ਚ ਹੜ੍ਹ ਆਇਆ ਸੀਗਾ, ਹੁਣ ਪੱਚੀ ਚ ਆ ਗਿਆ। ਲੋਕ ਜਿਹੜੇ ਸੀਗੇ ਉਹ ਕਰਜ਼ੇ ਦੀ ਜਿਹੜੀ ਹੈਗੀ ਆ ਉਹਨਾਂ ਦੇ ਸਿਰ ਤੇ ਪੰਡ ਜਿਹੜੀ ਆ ਲਗਾਤਾਰ ਭਾਰੀ ਹੁੰਦੀ ਜਾ ਰਹੀ ਆ। ਉਹਨਾਂ ਦਾ ਕਹਿਣਾ ਕਿ ਜੇਕਰ ਕੇਂਦਰ ਸਰਕਾਰ ਨੇ ਸਾਨੂੰ ਕੁਝ ਰਾਹਤ ਦੇਣੀ ਹੈਗੀ ਆ ਤਾਂ ਸਾਡੀਆਂ ਜਿਹੜੀਆਂ ਲਿਮਟਾਂ ਦਾ ਜਿਹੜਾ ਹੈਗਾ ਵਿਆਜ ਹੈਗਾ ਉਹ ਸਿੱਧਾ ਸਾਡੇ ਜਿਹੜੇ ਹੈਗੇ ਆ ਖਾਤਿਆਂ 'ਚ ਪਾਇਆ ਜਾਵੇ। ਸਾਡੇ ਨਾਲ ਇੱਥੇ ਪਿੰਡ ਦੇ ਹੋਰ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਪੂ ਜੀ, ਕਿਵੇਂ ਦੇਖਦੇ ਹੋ ਜਿਵੇਂ ਹੁਣ ਝੋਨਾ ਫਸਲ ਬਰਬਾਦ ਹੋ ਚੁੱਕੀ ਹੈ, ਜਿਹੜੀ ਪਰਾਲੀ ਵੱਡੇ ਹੀ ਹੁਣ ਜੇ ਆਪਾਂ ਪਰਾਲੀ ਦੀ ਗੱਲ ਕਰਦੇ ਹੈਗੇ ਆ ਤੇ ਪਰਾਲੀ ਨੂੰ ਕਿੱਥੇ ਸਾਂਭਾਂਗੇ?
ਹਾਂਜੀ, ਪਰਾਲੀ ਤਾਂ ਰਹਿ ਨਹੀਂ ਗਈ, ਪਰਾਲੀ ਹੁਣ ਰਹਿ ਨਹੀਂ ਗਈ ਤੇ ਸਾਂਭਣੀ ਕਿੱਥੋਂ? ਹੁਣ ਤੇ ਬਸ ਇਹ ਮਿੱਟੀ ਬਣ ਗਈ, ਮਿੱਟੀ ਬਣ ਗਈ ਤੇ ਹੁਣ ਬਸ ਆਹੋ ਠੀਕ ਠਾਕ ਆ।
ਬਿਲਕੁਲ, ਪਰਾਲੀ ਜਿਹੜੀ ਹੈਗੀ ਆ ਨਹੀਂ ਰਹਿ ਚੁੱਕੀ, ਇਸ ਕਰਕੇ ਜਿਹੜਾ ਹੈਗਾ ਉਹਨਾਂ ਦਾ ਜਿਹੜੀ ਦੱਸਦੇ ਆ ਵੀ ਪਰਾਲੀ ਦਾ ਜਿਹੜਾ ਹੈਗਾ ਝੋਨਾ ਦਾ ਤਾਂ ਗਲ ਗਿਆ ਹੈਗਾ, ਉਹ ਗਲਣ ਦੇ ਨਾਲ ਜਿਹੜਾ ਹੈਗਾ ਨੁਕਸਾਨ ਜਿਹੜਾ ਹੈਗਾ ਵੱਡਾ ਹੋ ਚੁੱਕਾ ਹੈਗਾ। ਇਸ ਕਰਕੇ ਲੋਕਾਂ ਦੀ ਮੰਗ ਹੈਗੀ ਆ ਕਿ ਸਾਨੂੰ ਜੇਕਰ ਸਰਕਾਰ ਨੇ ਸਾਡੀ ਜਾਂ ਸੰਸਥਾਵਾਂ ਨੇ ਸਾਡੀ ਬਾਂਹ ਫੜਨੀ ਹੈਗੀ ਤਾਂ ਸਾਨੂੰ ਅ, ਅਗਲੀ ਜਿਹੜੀ ਫਸਲ ਹੈਗੀ, ਕਣਕ ਦੀ ਫਸਲ ਬੀਜਣ ਵਾਸਤੇ ਜਿਹੜੇ ਹੈਗੇ ਆ ਬੀਜ ਦੀ ਲੋੜ ਹੈਗੀ ਆ, ਅ, ਡੀਜ਼ਲ ਦੀ ਲੋੜ ਹੈਗੀ ਆ, ਟਰੈਕਟਰ ਦੀ ਲੋੜ ਹੈਗੀ ਆ, ਖਾਦ ਦੀ ਲੋੜ ਹੈਗੀ, ਕਿਉਂਕਿ ਜ਼ਮੀਨਾਂ ਦੇ ਵਿੱਚ ਰੇਤਾ ਭਰ ਗਿਆ ਸੀਗਾ। ਰੇਤਾ ਨੂੰ ਅ, ਕੱਢਣ ਵਾਸਤੇ ਕਈ ਜਗ੍ਹਾ ਤੇ ਟੋਏ ਵੀ ਸ਼ਾਇਦ ਪੈ ਗਏ ਹੋਣੇ ਆ ਪਾਣੀ ਦੇ ਨਾਲ, ਉਹਨਾਂ ਨੂੰ ਠੀਕ ਕਰਨ ਵਾਸਤੇ, ਕ- ਜ਼ਮੀਨਾਂ ਪੱਧਰ ਕਰਨ ਵਾਸਤੇ ਹੈਗੇ ਆ ਲੋੜ ਹੈਗੀ ਆ। ਅੱਜ ਜੇਕਰ ਸੰਸਥਾਵਾਂ ਚਾਹਣ ਤਾਂ ਇਹਨਾਂ ਲੋਕਾਂ ਦੀ ਬਾਂਹ ਫੜ ਕੇ, ਜਿਸ ਤਰ੍ਹਾਂ ਅੱਗੇ ਉਹਨਾਂ ਬਾਂਹ ਫੜੀ ਹੈਗੀ ਆ, ਹੁਣ ਵੀ ਅ, ਇਹਨਾਂ ਦੀ ਬਿਜਾਈ ਕਰਾਉਣ ਵਾਸਤੇ ਸੰਸਥਾ ਨੂੰ ਅੱਗੇ ਆ ਕੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਫਿਰੋਜ਼ਪੁਰ ਤੋਂ ਬਲਬੀਰ ਸਿੰਘ ਜੋਸਨ ਦੀ ਰਿਪੋਰਟ, Ajit Web TV.